ਜਾ ਕਰਾ ਸਿੱਧਾ ਉਹਦੇ ਨਾਲ। ਜਾ ਉਹ ਪਾਓ ਵਿੱਚ ਪਹਿਲਾਂ, ਹੁਣ ਪਾ ਕੇ ਜਾ ਪਾ। ਫੇਰ ਤੈਨੂੰ ਕਿਹਾ ਹੀ ਨਹੀਂ ਸੀ ਅਜੇ ਜਦ ਬਾਹਰ ਜਾਣ ਨੂੰ। ਚੱਲ ਲਿਆ ਕੋਈ ਨਾ। ਆ ਇਹ ਇਹ ਚੱਕ ਚੱਲ, ਉਹਦਾ ਮੂੰਹ ਤੇ ਲਾ ਦੇਣਾ ਸੀ ਗੋਹਾ ਤੋਂ। ਕਿਵੇਂ ਆ, ਮਿਲੀ ਨਹੀਂ ਛੁੱਟੀ? ਇਹ ਤਾਂ ਪਹਿਲਾਂ ਆ ਗਏ ਹੋਣੇ ਆ, ਸਵਾ ਬਾਰਾਂ ਕਹਿੰਦਾ ਸੀ ਆ ਜਾਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਬਾਦਲ ਦੇਖ ਸਕਦੇ ਆ ਇਧਰ ਪੂਨੇ ਵਾਲੀ ਸਾਈਡ। ਉੱਪਰ ਉੱਪਰ ਖੋਲ, ਉੱਪਰ ਆ ਦੇ, ਚਟਕਣੀ ਲਗਾ ਇਧਰ। ਹਾਂ, ਇਸਕੋ ਉੱਪਰ ਕਰ ਦੇ। ਤੇ ਬੱਦਲ ਪੂਰਾ ਲੱਗਾ ਹੋਇਆ ਪੂਨੇ ਵਾਲੀ ਸਾਈਡ ਤੇ ਘੁੰਮਦਾ ਜਿਹਾ ਵਾ। ਤੇ ਬਾਕੀ ਦੇਖਦੇ ਆ ਕਿਵੇਂ ਬਣਦਾ ਪ੍ਰੋਗਰਾਮ। ਤੇ ਮੰਨੇ ਨੇ ਜਾਣਾ ਫਿਰ ਅੱਜ ਵਾਪਸ, ਤੇ ਚੱਲੇ ਆ ਦਿੱਲੀ ਨੂੰ ਚੜਾਉਣ। ਤੇ ਗਾਵਾਂ ਦਾ ਕੰਮ ਕੇਰਾਂ ਨਿਮੇੜਤਾ, ਬੰਦਾ ਫਿਰ ਰੱਖ ਲਿਆ ਸੀ ਦਿਹਾੜੀ ਤੇ ਅੱਜ, ਤੇ ਲੋੜ ਸੀਗੀ ਫਿਰ ਕਿਉਂਕਿ ਗਏ ਹਾਜ਼ਰ ਹੋ ਜਾਣਾ ਸੀਗਾ ਆਪ। ਤੇ ਬੱਚੇ ਆਪਣੇ ਹੋ ਚੱਲੇ ਆ ਤਿਆਰ ਸੀ ਤਾਂ ਇਹ ਕਾਫੀ, ਤੇ ਛੋਟਿਆਂ ਨੂੰ ਇਹਨਾਂ ਨੇ ਆਪ ਹੀ ਠੂੰਗਾ ਠਾਂਗਾ ਜਿਹੀਆਂ ਮਾਰ ਮਾਰ ਕੇ ਅੱਧੇ ਕੁ ਮਾਰ ਤੇ ਕੰਡ ਮਜੇ ਕਰਕੇ, ਤੇ ਇਹ ਤਿੰਨ ਕੁ ਬਚੇ ਜਿਹੜੇ ਛੋਟੇ ਆ ਇਹਨਾਂ 'ਚ ਨਵੇਂ ਬੱਚੇ। ਤੇ ਬਾਕੀ ਕਰਦੇ ਆ ਤਿਆਰੀ ਵਿਆਰੀ ਫਿਰ। ਮੰਨਾ ਖਿੱਚੀ ਆਉਂਦਾ ਕੰਮ ਬੈਗਾਂ ਬੂਗਾਂ ਵਾਲਾ, ਤੇ ਬੰਦੇ ਨੂੰ ਸਮਝਾਤਾ ਕਿ ਨਾ ਕਿਹਨਾਂ ਕੰਮ ਨਿਬੇੜਤਾ ਸਭ ਸੁਬਾਹ ਵਾਲਾ। ਤੇ ਫਿਰ ਚੱਲਦੇ ਆ ਦਿੱਲੀ ਨੂੰ। ਤੇ ਬੰਦੇ ਆਪਣੇ ਉਹੀ ਆ ਤਕਰੀਬਨ ਜਿਹੜੇ ਉਦਣ ਗਏ ਸੀਗੇ ਲਿਆਉਣ ਟਾਈਮ। ਚੱਲ ਬਾਏ ਕਰ ਦੋ ਫਿਰ। ਕਿਵੇਂ ਆ, ਮਿਲੀ ਨਹੀਂ ਛੁੱਟੀ?
ਹਾਂ ਵੀਰੇ, ਉਹ ਕਹਿੰਦੇ ਪੇਪਰ ਹੋ ਗਿਆ ਫੇਰ ਦਵਾਂਗੇ।
ਇਹ ਤਾਂ ਪਹਿਲਾਂ ਆ ਗਏ ਹੋਣੇ ਆ, ਸਵਾ ਬਾਰਾਂ ਕਹਿੰਦਾ ਸੀ ਆ ਜਾਣਾ।
ਬੱਸ 'ਚ ਹੀ ਬੈਠੇ ਸੀਗੇ।
ਚਲੋ ਫਿਰ ਲੇਟ ਆਪਾਂ। ਤੇ ਅਚਾਰ ਅੱਜ ਖੋਲਤਾ ਤੇ ਆਉਂਦੀ ਆ ਪੂਰੀ ਸਮੈਲ ਇਹਦੀ। ਆ ਵੀ ਕਰ ਲੈ ਪਿੱਛੇ ਨੂੰ। ਤੇ ਅਚਾਰ ਤਾਂ ਠੀਕ ਆ ਉਸ ਹਿਸਾਬ ਨਾਲ, ਲੱਗਦਾ ਨਹੀਂ ਗਾ ਜਿਵੇਂ ਸਾਈਡਾਂ ਤੋਂ ਵੀ ਪੂਰਾ ਸਾਫ਼ ਆ, ਨਹੀਂ ਹੁੰਦਾ ਨਾ ਉੱਲੀ ਟਾਈਪ ਜੇ ਵੀ। ਦੇਖ ਸਕਦੇ ਆ ਇਹਦੀ ਸਫਾਈ ਕਿਵੇਂ ਆ ਪੂਰਾ। ਆ ਵੀ ਕਰ ਲੈ ਪਿੱਛੇ ਨੂੰ, ਆਹ ਲੈ ਬਾ ਭਰ ਲੈ ਇੱਥੋਂ ਇੱਕ ਪਾਸਿਓਂ। ਦੇਖ ਸਕਦੇ ਆ ਅਚਾਰ ਦੀ ਕੁਆਲਿਟੀ, ਰੰਗ ਰੂਪ ਇਹਦਾ। ਤੇ ਨੇੜ ਤੇੜ ਹੀ ਆ ਇਹ ਆਪਣਾ ਪੰਤਾਲੀ ਦਿਨ ਦੇ ਜਾਣੀ। ਤੇ ਬਾਕੀ ਫਿਰ ਸ਼ੁਰੂ ਕਰਦੇ ਹਾਂ ਹੁਣ। ਪੱਠੇ ਘੱਟ ਆ ਥੋੜ੍ਹੇ ਜਿਹੇ, ਤੂੜੀ ਪਾਉਣੀ ਪੈਂਦੀ ਸੀ, ਨਹੀਂ ਅੱਗੇ ਆਪਾਂ ਜਿੰਨੀ ਤੂੜੀ ਇਸ ਸਾਲ ਪਾਈ ਆ ਨਹੀਂ ਪਾਈ ਨਹੀਂ ਆਪਣੇ ਆਹ ਦੋ ਮਹੀਨਿਆਂ 'ਚ। ਤੇ ਅਚਾਰ ਕਰਤਾ ਚਾਲੂ ਤੇ ਪੂਰਾ ਵਧੀਆ ਨਿਕਲਿਆ ਜਾਣੀ ਫਰੰਟ ਆ ਜਿਹੜਾ। ਬਸ ਪਤਲਾ ਜਿਹਾ ਚੱਕ ਲੈ ਇੱਧਰ ਫਿਰ, ਸਾਰੇ 'ਚ ਚੱਕ ਲਈ ਜਗ੍ਹਾ ਪਤਲਾ ਪਤਲਾ, ਪੱਲੀ ਲਾ ਲਾ।
ਤੇ ਉਧਰ ਸਬਜ਼ੀ ਵਾਲਾ ਥਾਂ ਵੀ ਘੜਿਆ ਪਿਆ ਕਰਾਂ, ਉਹਨੂੰ ਕਰਦੇ ਆ ਬਾਹ ਬੂ ਕੇ ਸੈੱਟ ਰੂਟਾਵੇਟਰ ਨਾਲ। ਇਹ ਹੈਗਾ ਐਕਸ ਬਾਨਵੇਂ ਦਾ ਅਚਾਰ। ਹੈਂ, ਗੋਹਾ ਚੱਕਦੇ ਆ? ਚੱਕੋ ਫਿਰ। ਇਹ ਛੂ ਕਿਹਦੇ ਪਾਇਆ ਵੀ ਛੋਟੇ ਛੋਟੇ?
ਇਹ ਨਹੀਂ ਛੋਟੇ, ਇਹ ਤਾਂ ਵੱਡੇ ਹੁੰਦੇ ਆ।
ਮੈਨੂੰ ਤਾਂ ਛੋਟੇ ਲੱਗਦੇ ਆ।
ਹੁਣ ਲੈ ਕੇ ਤੂੰ ਵੀ ਆਈ ਆ ਹੈ?
ਵੈਰੀ ਗੁੱਡ।
ਲੈ ਕੇ ਤੂੰ ਵੀ ਆਈ ਕਿਆ? ਮੈਨੂੰ ਤਾਂ ਕੋਈ ਕੰਮ ਨਹੀਂ ਗਾ, ਮੈਂ ਲੈ ਕੇ ਆਊਗਾ ਵੀ।
ਕੀ
ਆ ਕਹਿੰਦਾ ਹੁਣ ਮੈਂ ਲੈ ਕੇ ਆਊਗਾ, ਨਾਲੇ ਗੋਹਾ ਚੱਕੀ ਜਾਂਦਾ ਵਾ, ਨਾਲੇ ਹੁਣ ਮੈਨੂੰ ਕਹਿੰਦਾ ਮੈਂ ਲੈ ਕੇ ਆਊਗਾ। ਮੈਨੂੰ ਤਾਂ ਕੰਮ ਹੀ ਨਹੀਂ ਮਿਲਿਆ। ਇਹ ਜਾਂਦਾ ਮੈਨੂੰ ਅੱਗ ਦੇ ਤੇਰੇ।
ਗਰਮੀ ਕਾਹਤੋਂ ਆਈ ਐ ਇੰਨੀ ਤੁਹਾਨੂੰ ਬਈ? ਹੈਂ, ਚੱਲ ਇੱਕ ਹੋਰ ਲੱਭ, ਹੋਰ ਵੀ ਇੱਕ ਪਿਆ ਉਹ ਉਹਦੇ ਪਿਆ ਗੇਟ ਕੋਲੇ, ਉਹ ਉਹਦੇ ਗੇਟ ਕੋਲੇ ਪਿਆ।
ਉਹ ਦੇਖ, ਇੱਕ ਉਹ ਗਾਂ ਕੋਲੇ ਥੱਲੇ ਗਿਆ, ਉਹ ਵੀ ਚੱਕ ਲੈਣਾ ਸੀ। ਥੱਲੋਂ ਵੀ ਗਾਂ ਸਕੂਲ ਕਰਦੇ
ਬਸ
ਨਹੀਂ ਆ ਤੇ ਗਾਂ ਦੇ ਥੱਲੇ ਚੱਕਣਾ। ਇਹ ਤਾਂ ਮੱਝ ਦੇ ਚੱਕਣਾ ਵਾ।
ਮੱਝ ਆ ਇਹ, ਮੱਝ ਆ ਇਹ।
ਕੀ? ਹਾਂ, ਮੱਝ ਆ ਗਾਂ।
ਇਹ ਆਹੋ ਇੱਧਰ ਇਹ ਤਾਂ ਗਾਂ ਆ, ਗਾਂ ਕੋਲੇ ਵੀ ਪਿਆ ਪੈਰਾਂ 'ਚ ਉਹਦੇ।
ਹਾਂ, ਉਹ ਤਾਂ ਚੱਕਣਾ ਸੀ। ਇਹ ਕੋ ਪਿਆ ਪੈਰਾਂ ਨੂੰ ਗਰਮੀ ਆ ਗਈ।
ਸ਼ੂ ਛੋਟੇ ਛੋਟੇ ਨਹੀਂ, ਇਹ ਟਾਈਟ ਤਾਂ ਨਹੀਂ
ਨਹੀਂ, ਖੁੱਲੇ ਆ।
ਖੁੱਲਿਆ? ਫਿਰ ਇਹ ਮਗਰ ਉਹ ਲੀਰਾਂ ਦੇ ਲੈਣੀਆਂ ਸੀ।
ਉਹ ਛੋਟੇ ਨਿਆਣੇ ਸੀਗੇ।
ਨਹੀਂ, ਜੇ ਲੀਰ ਦੇ ਲੈਂਦਾ ਮੂਹਰੇ ਫਿਰ ਸਹੀ ਨਹੀਂ।
ਹਮ। ਛੋਟੇ ਨਿਆਣੇ।
ਚੱਲ ਬਈ, ਨਿਬੜ ਗਿਆ।
ਸਾਡੇ ਲਈ ਛੋਟੇ ਸੀਗੇ।
Very good.
ਆ ਵੱਡੇ ਆ, ਸਾਡੇ ਲਈ ਛੋਟੇ ਨਿਆਣੇ ਚਾਹੀਦੇ ਸੀਗੇ। ਆ ਕੰਮ ਮੱਝ ਦਾ ਜਿਹਾ ਪਿਆ ਵਾ।
ਖੁੱਲ ਜਾ।
ਲੋਕ ਤਾਂ ਇਹ ਤੂੰ ਹੀ ਫਸਾਈ ਆ ਮੈਨੂੰ।
ਚੱਲ
ਕੱਲ ਨੂੰ।
ਲਾ ਦੇ ਕੁੰਡੀ, ਆਹ ਲੋਕ ਲਾ ਦੇ। ਲੱਗ ਗਿਆ, ਵੈਰੀ ਗੁੱਡ, ਲੱਗ ਗਿਆ, ਚੈੱਕ ਪਾਸ ਹੋ ਗਿਆ। ਨਾਲੇ ਕਹਿੰਦਾ ਆ ਚੱਕਣਾ ਇੱਕ ਆ ਦੇ ਓਏ, ਉਰੇ ਲੈ ਇੱਧਰ ਕਿੱਧਰ ਲਾ, ਆ ਲਾ ਕਰਤਾ ਢੇਰੀ ਉੱਥੇ ਹੀ।
ਹਾਂ, ਚੱਕਣਾ ਆ ਚੱਕਣਾ।
ਜਾ ਕਰਾ ਸਿੱਧਾ ਉਹਦੇ ਨਾਲ, ਜਾ ਉਹ ਪਾਓ ਵਿੱਚ ਪਹਿਲਾਂ ਹੁਣ ਪਾ ਕੇ ਜਾ ਪਾ।
ਇੱਕ ਵਾਰੀ ਇਹਨੂੰ ਪਹਿਲਾਂ ਕਿਹਾ ਸੀ ਮੈਂ।
ਫੇਰ ਤੈਨੂੰ ਕਿਹਾ ਹੀ ਨਹੀਂ ਸੀ ਅਜੇ ਜਦ ਬਾਹਰ ਜਾਣ ਨੂੰ।
ਨਹੀਂ, ਮੈਂ ਇਹਨੂੰ ਪਹਿਲਾਂ ਕਿਹਾ ਸੀ, ਮੈਨੂੰ ਦੇ ਦੇ, ਕਹਿੰਦਾ ਨਹੀਂ ਨਹੀਂ ਨਾ। ਮੈਂ ਆ ਮੈਂ ਆ ਕਰਦਾ ਸੀਗਾ।
ਕਰਦਾ ਸੀ ਤੂੰ ਇਹ, ਤੇ ਤੋਂ ਭਾਰ ਵੱਧਦਾ ਉਹਦਾ ਰੇੜੀ ਦਾ।
ਜਾ ਪਰੇ। ਨਹੀਂ, ਮੈਨੂੰ ਆ ਦੇ ਦੇ, ਮੈਂ ਇਹ ਕਰਨ ਨੂੰ ਕਿਹਾ ਸੀਗਾ ਤੈਨੂੰ। ਤੂੰ ਮੈਂ ਤੋਂ ਬਾਰ ਬਾਰ ਖੋਹੰਦਾ ਸੀਗਾ। ਮੈਂ ਕਹਿੰਦਾ ਸੀਗਾ ਮੈਂ ਤੋਂ ਨਹੀਂ ਚੱਕਦਾ।
ਚੱਲ ਲਿਆ ਕੋਈ ਨਾ,
ਤੈਨੂੰ ਪਹਿਲਾਂ ਵੀ ਕਿਹਾ ਸੀਗਾ। ਆ ਆ ਦਿੰਦਾ ਨਾ ਮੈਨੂੰ। ਮੈਂ ਤੈਨੂੰ ਪਹਿਲਾਂ ਕਿਹਾ ਸੀਗਾ ਮੈਂ ਤੋਂ ਬਾਹਰ ਭਾਰ ਨਹੀਂ ਚੱਕਿਆ ਨਾ।
ਚੱਕ ਆ ਵੀ ਹੁਣ।
ਤੇ ਤੂੰ ਆਪ ਕਿਆ ਜਾਣਾ।
ਚੱਲ ਬੂਟ ਲਾ ਕੇ ਚੱਕ, ਨਾਲ ਬੂਟ ਲਾ।
ਆ ਚੱਕ ਲੈਂਦਾ।
ਹਾਂ ਚੱਲ ਚੱਲ, ਬਹੁਤ ਆ ਜਾ।
ਇਹ ਵੀ ਛੱਡ ਦੇ ਇੱਥੇ ਨਾ।
ਆਈ ਨੂੰ ਤਾਂ ਕੱਢ ਲਾ।
ਇਹ ਰੂੜੀ ਤੇ ਨਹੀਂ ਸਿੱਟਣਾ ਸੀ, ਇਹ ਗੋਬਰ ਗੈਸ ਚ ਪਾਉਣਾ ਆਪਾਂ।
ਓਏ ਮੈਨੂੰ ਦੇ, ਮੈਂ ਕਰੂੰਗਾ ਇਹ ਕੰਮ।
ਆ ਜਾ, ਲਿਆ ਇੱਥੇ ਰੇੜੀ।
ਅੰਦਰ ਲਿਆ, ਮੈਂ ਕਰ ਲਿਆ। ਐ ਮੈਂ ਨਾ ਪਿਆ।
ਹਾਂ, ਫੇਰ ਡੋਲ।
ਤੂੰ ਚੱਕ ਲੇਗਾ?
ਲੈ ਕੇ ਗਿਆ ਤਾਂ ਪਹਿਲਾਂ ਲੈ ਕੇ ਗਿਆ। ਸਾਰਾ ਲੈ ਕੇ ਗਿਆ ਨਾ। ਹਾਂ।
ਜੇ ਮੱਝ ਨੇ ਮਾਰਿਆ ਤੇਰੇ ਫੇਰ? ਆਓ ਦੇਖ, ਤੇ ਤੋਂ ਨਹੀਂ ਚੱਕ ਹੋਣਾ ਯਾਰ, ਤੂੰ ਤਾਂ ਅਣਜਾਣ ਆ ਹਜੇ।
ਮੋਰੇ ਮੱਝ ਲਾ ਕੇ ਚੱਕ।
ਲੈ ਲੈ।
ਐ ਇਹ ਇਹ ਚੱਕ, ਚੱਲ। ਉਹਦੇ ਮੂੰਹ ਤੇ ਲਾ ਦੇਣਾ ਸੀ ਗੋਹਾ ਤੂੰ।
ਉਹ ਤੱਕ ਦੇ ਮੈਂ ਐਕਸਰਸਾਈਜ਼ ਕਰਦੇ।
ਆਏ ਦੂਜਾ, ਹਾਂ ਆਏ ਤੈਨੂੰ ਹਿਸਾਬ ਹੀ ਹੈ ਨਹੀਂ ਗਾ ਯਾਰ।
ਹੁਣ
ਚੱਲ ਬਹੁਤ ਆ, ਬਸ ਖੜਾ ਦੋ ਰੇੜੀ ਉੱਥੇ, ਉਧਰ ਹੀ ਲੈ ਚੱਲਣੀ ਰੇੜੀ ਉਧਰ ਹੀ।
ਅਸੀਂ ਮੱਝਾਂ ਛੱਡੀ।
ਹਾਂ,
ਹੁਣ ਤੂੰ ਨਾ ਜਾਈਂ।
ਇਹ ਗੋਬਰ ਗੈਸ ਚ ਪਾਉਣਾ ਮੈਂ ਪੁੱਤਰੋ, ਇਹ ਬਾਹਰ ਨਹੀਂ ਸਿੱਟਣਾ।
ਉੱਥੇ ਲੈ ਕੇ ਜਾਣਾ।
ਹਾਂ ਚੱਲ ਉਧਰ ਰੇੜੀ ਲੈ ਚੱਲ, ਚੱਲ ਤੁਰ ਆ ਜਾ। ਚੱਲ ਖੜਾ ਦੇ ਇੱਥੇ, ਖੜਾ ਦੇ ਇੱਥੇ ਹੀ।
ਡੱਗਣਾ ਬਈ, ਬਰਾਬਰ ਤੁਰੋ ਤਾਂ। ਭਾਰਾ ਵਾ, ਲੈ ਜਾਓਗੇ? ਅੱਛਾ,
ਤੂੰ ਬੂਟ ਪਾਏ ਨਾ, ਬੂਟ ਭਾਰੀ ਆ।
ਬੂਟਾਂ ਕਰਕੇ ਭਾਰੇ ਆ। ਨਾਲੇ ਉਹ ਪੁੱਠਾ ਤੁਰਦਾ, ਉਹ ਸਹੀ ਤੁਰਿਆ ਜਾਂਦਾ, ਦੇਖ ਲਾ। ਤੂੰ ਸਿੱਧਾ ਤੁਰਦਾ, ਦੇਖ ਕੇ ਡਿੱਗ ਨਾ ਪਿਓ, ਸਾਰਾ ਡੁੱਲ ਜਾਣਾ ਥੱਲੇ। ਫਿਰ ਉਹ ਮੱਝ ਦੇਖ ਲਾ ਕਿਵੇਂ ਝਾਕਦੀ ਆ ਤੇਰੇ ਵੱਲ। ਹੈਂ?
ਕਹਿੰਦੀ ਛੇਤੀ ਦਿਓ ਮੈਨੂੰ ਤਾਂ।
ਹਾਂ, ਫੇਰ ਨਾ ਕਿ ਮੈਨੂੰ ਦੱਸਿਆ ਨਹੀਂ। ਇੱਧਰ ਦੀ, ਇੱਧਰ ਦੀ, ਇੱਧਰ ਦੀ, ਬਾਹਰ ਦੀ। ਹਾਂਜੀ, ਬਾਹਰ ਦੀ। ਤੇਰੇ ਛੂ ਮੈਨੂੰ ਲੱਗਦਾ ਵੱਡੇ ਲਿਆਉਣੇ ਪੈਣੇ ਆ, ਛੋਟੇ ਆ ਇਹ।
ਨਹੀਂ, ਛੋਟੇ ਲਿਆਉਣੇ ਆ।
ਹਾਂਜੀ। ਅੱਛਾ, ਮੈਂ ਤਾਂ ਕਹਿੰਦਾ ਠੀਕ ਆ, ਪਾ ਦੋ ਇਹਨੂੰ, ਕਰੋ ਢੇਰੀ। ਪਰੇ ਬਾਹਰ ਨਾ ਡੋਲ ਦੇ, ਉਰੇ ਪਰੇ ਕਰ, ਪਰੇ ਨੂੰ, ਪਰੇ ਨੂੰ। ਚੱਲ ਪਾ ਦੇ, ਪਾ ਦੇ, ਪਾ ਦੇ। ਚੱਲ ਚੱਲ ਚਲਾ, ਬਸ ਗੱਲ ਨੂੰ ਪਾ ਦੇ ਥੋੜਾ ਜਿਹਾ ਬਸ।
ਚੱਲ, ਇਹ ਵੀ ਸਮਝ ਨਹੀਂ ਆਉਂਦੀ ਹੈ।